ਤਕਰੀਬਨ ਬਸ ਲਾਸਟ ਟੱਚ ਹੈ, ਤਿਆਰੀ ਹੋ ਸਾਰੀ ਹੈਗੀ ਹੈ। ਸਾਰੇ Punjab ਦੇ ਵਿੱਚ ਪੂਰੀ ਵੱਡੀ ਪੱਧਰ ਤੇ ਤਿਆਰੀ ਹੋ ਰਹੀ ਹੈ ਤੇ ਲੋਕੀ ਦਸ ਕੁ ਵਜੇ ਆਉਣਾ ਸ਼ੁਰੂ ਕਰ ਦੇਣਗੇ। ਤੇ ਦੇਖੋ, ਵਾਹਿਗੁਰੂ ਭਲੀ ਕਰੇ, ਤੇ ਇੰਨੀ ਇੰਨੀ ਕੁ ਥਾਂ ਵਿੱਚ ਸਰ ਜਵੇ, ਕਿਉਂਕਿ ਲੱਗਦਾ ਤਾਂ ਇਹ ਹੈ ਵੀ ਇਕੱਠ ਇੰਨਾ ਜ਼ਿਆਦਾ ਹੋ ਜਾਣਾ, ਸਪੇਸ ਪ੍ਰੋਬਲਮ ਹੋਊਗੀ। ਇਸ ਲਈ ਮੇਰੀ ਬੇਨਤੀ ਹੈ ਸਾਰੇ ਕਿਸਾਨਾਂ ਨੂੰ ਵੀ ਆ ਕੇ ਛੇਤੀ ਅੱਗੇ ਆ ਕੇ ਆਪਣੀ ਥਾਂ ਲੈ ਲਓ, ਚੰਗਾ ਰਹੇਗਾ।
ਕਿਹੜੇ ਨਵੇਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਗੱਲਬਾਤ ਕਰਨੀ ਹੈ ਜਿਹੜੀ ਹੈਗੀਆਂ?
ਹਾਂ, ਇੱਕ ਜਿਹੜਾ ਲੈਂਡ ਪੂਲਿੰਗ ਦਾ ਸੀ, ਉਹ ਤਾਂ ਅਸੀਂ ਹੱਲ ਕਰ ਲਿਆ, ਜਿੱਤ ਲਿਆ ਮੋਰਚਾ, ਇਸੇ ਕਰਕੇ ਇਹਨੂੰ ਜਿੱਤ ਰੈਲੀ ਦਾ ਨਾਮ ਦਿੱਤਾ ਹੈ। ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਹੋ ਰਿਹਾ, ਉਹਦੇ ਨਾਲ ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ। ਨਾ ਬਿਜ਼ਨਸ ਬਚੇਗਾ, ਨਾ ਖੇਤੀ ਬਚੇਗੀ, ਕੁਝ ਨਹੀਂ ਬਚਣਾ ਜੇ ਫ੍ਰੀ ਟ੍ਰੇਡ ਐਗਰੀਮੈਂਟ ਹੁੰਦਾ। ਉਹਦੇ ਵਿਰੁੱਧ ਅਸੀਂ ਕੱਲ੍ਹ ਨੂੰ ਪ੍ਰੋਗਰਾਮ ਦੇਵਾਂਗੇ। ਇਸੇ ਤਰ੍ਹਾਂ Punjab ਦੇ ਪਾਣੀ ਦੀ ਸਮੱਸਿਆ, ਜਿਹੜਾ ਧਰਤੀ ਹੇਠਲਾ ਪਾਣੀ ਟੋਟਲ ਕੈਂਸਰਸ ਹੋ ਗਿਆ। ਸਾਡੀ ਮੰਗ ਹੈ ਵੀ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਦਿੱਤਾ ਜਾਏ, ਕਿਉਂਕਿ ਦੂਸਰੀ ਤਹਿ ਦਾ ਪਾਣੀ ਵੀ ਮੁੱਕਣ ਵਾਲਾ, ਜਿਹੜੀ ਤੀਸਰੀ ਤਹਿ ਦਾ ਪਾਣੀ ਹੈ ਨਾ ਉਹ ਪੀਣ ਦੇ ਲਾਇਕ ਹੈ, ਨਾ ਉਹ ਪਾਣੀ ਜਿਹੜਾ ਹੈਗਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਇਸ ਕਰਕੇ ਪਾਣੀ ਦਾ ਮਸਲਾ ਬਹੁਤ ਜ਼ਰੂਰੀ ਹੈ, ਉਹਦੇ ਤੇ ਵੀ ਅਸੀਂ ਉਸ ਰੈਲੀ 'ਚ ਕੋਈ ਪ੍ਰੋਗਰਾਮ ਐਲਾਨ ਕਰਾਂਗੇ। ਤੀਸਰਾ ਹੈਗਾ ਕੋਆਪਰੇਟਿਵ। ਕੋਆਪਰੇਟਿਵ ਦਾ Punjab 'ਚ ਤਾਂ ਭੱਠਾ ਬੈਠਿਆ ਹੀ ਹੈ। ਅਸੀਂ ਕਰੋੜਾਂ ਰੁਪਈਏ ਦੇ ਘਪਲਿਆਂ ਦੇ ਸਕੈਮ ਸਬੂਤਾਂ ਸਮੇਤ ਚੀਫ ਮਿਨਿਸਟਰ ਕੋਲ ਉਠਾ ਚੁੱਕੇ ਹਾਂ, ਕੋਈ ਕਾਰਵਾਈ ਨਹੀਂ ਹੋ ਰਹੀ ਕੋਈ ਕਿਸੇ ਨੂੰ। ਸਾਰੇ ਸਾਡੀ ਕੋਆਪਰੇਟਿਵ ਅਦਾਰੇ ਸਾਰੇ ਹੀ, ਕੋਈ ਇੱਕ ਵੀ ਨਹੀਂ ਬਚਿਆ ਜਿਹੜਾ ਪੈਰਾਂ ਸਿਰ ਹੋਵੇ, ਸਾਰੇ ਘਾਟੇ 'ਚ ਨੇ, ਡੁੱਬੀ ਜਾ ਰਹੇ ਨੇ। ਫਿਰ ਇਹ ਤੋਂ ਅਗਲੀ ਗੱਲ ਇਹ ਹੋ ਗਈ ਵੀ ਜਿਹੜਾ ਸਾਡਾ ਕੇਂਦਰ ਸਰਕਾਰ ਹੈ, ਉਹਨੇ ਇਹ ਸਟੇਟ ਸਬਜੈਕਟ ਹੈ, ਉਹਨੇ ਵੀ ਇਹਦੇ 'ਚ ਦਖਲ ਦੇਣ ਵਾਸਤੇ ਕੋਆਪਰੇਟਿਵ ਡਿਪਾਰਟਮੈਂਟ ਦੀਆਂ ਨਵੀਆਂ ਗਾਈਡਲਾਈਨਸ ਇਸ਼ੂ ਕਰਤੀਆਂ, ਤੋ ਇਹਦੇ ਤੇ ਵੀ ਉਹ ਕਬਜ਼ਾ ਕਰਨਾ ਚਾਹੁੰਦੇ ਨੇ ਕੋਆਪਰੇਟਿਵਸ ਤੇ। ਤੇ ਇੱਕ ਹੈਗਾ ਵੀ ਗੰਨੇ ਦੀ ਪੇਮੈਂਟ ਕਿਸਾਨਾਂ ਦੀ ਪਿਛਲੇ ਸਾਲ ਦੀ ਅਰਬਾਂ ਰੁਪਇਆ ਰਹਿੰਦਾ, Punjab ਸਰਕਾਰ ਦਾ ਸ਼ੇਅਰ ਹੈ, ਉਹਨਾਂ ਨੇ ਹਾਲੇ ਤੱਕ ਉਹ ਰਿਲੀਜ਼ ਨਹੀਂ ਕੀਤੀ। ਤੇ ਇੱਕ ਇਹ ਤੋਂ ਬਿਨਾਂ ਇਹ ਵੀ ਹੈਗਾ ਵੀ ਹੜ੍ਹ ਆ ਗਏ, ਸਰਕਾਰ ਹਰ ਵਾਰੀ ਹੜ੍ਹ ਆਉਂਦੇ ਨੇ, ਗੱਲਾਂ ਜ਼ਰੂਰ ਕਰਦੀ ਹੈ ਸਰਕਾਰ, ਪਰ ਸਰਕਾਰ ਕਿਸਾਨਾਂ ਨੂੰ ਕੋਈ ਮਦਦ ਨਹੀਂ ਕਰਦੀ, ਕੁਛ ਨਹੀਂ ਕਰਦੀ। ਇਸ ਵੇਲੇ ਵੀ ਸਿਰਫ ਫੇਸ ਸੇਵਿੰਗ ਵਾਸਤੇ ਚੀਫ ਮਿਨਿਸਟਰ ਗੇੜਾ ਕੱਢਿਆ ਹੈ, ਦੇਣਾ ਲੈਣਾ ਕਿਸੇ ਨੂੰ ਕੁਛ ਨਹੀਂ, ਇਹ ਵੀ ਮੁੱਦਾ ਹੈ। ਇਸੇ ਤਰ੍ਹਾਂ ਜਿਹੜਾ ਹੈਗਾ ਸਮਾਰਟ ਮੀਟਰਾਂ ਦਾ ਮੁੱਦਾ, ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਉਸ ਦਿਨ next course of action declare ਕਰਾਂਗੇ।
ਰਾਜੇਵਾਲ ਸਾਹਿਬ, ਜਿੱਦਾਂ ਅੱਜ ਬਾਰਿਸ਼ ਆ ਗਈ ਆ, ਹੌਸਲੇ ਬੁਲੰਦ ਨੇ ਪੂਰੇ?
ਬਿਲਕੁਲ, ਕੋਈ ਕਮੀ ਨਹੀਂ ਹੋਏਗੀ, ਉਸੇ ਤਰ੍ਹਾਂ ਬਲਕਿ ਜ਼ਿਆਦਾ ਤਾਦਾਦ ਵਿੱਚ ਲੋਕੀ ਆਉਣਗੇ।
ਸਭ ਤੋਂ ਪਹਿਲਾਂ ਤਾਂ ਜਿਹੜਾ ਲੋਕਾਂ ਨੂੰ ਨਾ ਅਜੇ ਵੀ ਗੁੰਮਰਾਹ ਕਰ ਰਹੀ ਹੈ ਮੋਦੀ ਸਰਕਾਰ ਕਿ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੈ, ਉਹਦੇ ਵਿੱਚੋਂ ਜਿਹੜਾ ਖੇਤੀ ਖੇਤਰ ਤੇ ਜਿਹੜੇ ਸਹਾਇਕ ਧੰਦੇ ਆ ਉਹ ਬਾਹਰ ਰੱਖਤੇ, ਬੜੇ ਵੱਡੇ ਦਮਗਜੇ ਮਾਰੇ ਜਾ ਰਹੇ ਆ। ਪਰ ਦੂਸਰੇ ਪਾਸੇ ਦੇਖੋ, ਜਿਹੜੀ ਕਾਟਨ ਆ ਉਹਨੂੰ ਖੁੱਲ੍ਹ ਦੇ ਦਿੱਤੀ ਹੈ ਬੀਜੇਪੀ ਸਰਕਾਰ ਨੇ। ਗਿਆਰਾਂ ਪਰਸੈਂਟ ਜਿਹੜੇ ਟੈਰਿਫ ਲੱਗਦਾ ਸੀ ਉਹ ਲੈ ਵਾਪਸ ਲੈ ਲਿਆ ਇਹਨਾਂ ਨੇ। ਬੜੇ ਦਮਗਜੇ ਜਿਹੜੀ ਪੀ ਆਈ ਬੀ ਹੈ ਸੈਂਟਰ ਦੀ, ਮਤਲਬ ਜਿਹੜੀ ਕਮੇਟੀ ਹੈ ਪ੍ਰੋਡਕਟਸ ਨੂੰ ਡੀਲ ਕਰਨ ਵਾਲੀ ਜੀ, ਬੜਾ ਫਾਇਦਾ ਹੋ ਗਿਆ ਕੱਪੜਾ ਮਿੱਲ ਨੂੰ, ਤਾਗਾ ਮਿੱਲਾਂ ਨੂੰ, ਹੁਣ ਤਾਂ ਬੜਾ ਫ੍ਰੀ ਮੰਗਵਾਊਗਾ ਉੱਥੋਂ। ਪਰ ਦੂਜੇ ਪਾਸੇ ਇਹਦੇ ਵਿਰੋਧ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ, ਗੁਜਰਾਤ ਦੇ ਵਿੱਚ ਵੱਡੇ ਵੱਡੇ ਮੁਜ਼ਾਹਰੇ ਹੋਏ ਆ ਇਹਦੇ ਐਂਟੀ, ਕਿਉਂਕਿ ਇਹ ਖੇਤੀ ਜਿਹੜੀ ਕਾਟਨ ਹੈ ਇਹ ਖੇਤੀ ਦੇ ਵਿੱਚ ਹੀ ਹੈ ਨਾ। ਇੱਕ ਪਾਸੇ ਕਿਹਾ ਜਾ ਰਿਹਾ ਕਿ ਖੇਤੀ ਨੂੰ ਬਾਹਰ ਰੱਖਤਾ, ਦੂਜੇ ਪਾਸੇ ਕਾਟਨ ਤੇ ਖੁੱਲ੍ਹ ਦਿੱਤੀ ਜਾ ਰਹੀ ਹੈ। ਅਸੀਂ ਕਹਾਂਗੇ ਕਿ ਜਿਹੜੀ ਗੁੰਮਰਾਹਕੁੰਨ ਨੀਤੀ ਹੈ ਕੇਂਦਰ ਸਰਕਾਰ ਦੀ, ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਬਿਲਕੁਲ ਬੇਸ਼ੱਕ Punjab ਦੇ ਵਿੱਚ ਕਾਟਨ ਥੋੜ੍ਹੀ ਜਿਹੀ ਘੱਟ ਗਈ ਹੈ, ਪਰ ਬਾਕੀ ਸਟੇਟਾਂ ਦੇ ਵਿੱਚ ਤਾਂ ਜਿਉਂ ਦੀ ਤਿਉਂ ਹੈ। ਕੋਈ ਵੀ ਫਸਲ ਹੈ ਜਿਹੜੀ, ਉਹਨੂੰ ਜਦੋਂ ਇਹਦੇ ਵਿੱਚੋਂ ਬਾਹਰ ਕਰਨਗੇ, ਉਹ ਖੇਤੀ ਸੈਕਟਰ ਦੇ ਜਿਹੜੇ ਹੈਗਾ ਮਤਲਬ ਉਹਦੇ ਤੇ ਪ੍ਰਭਾਵ ਪਾਉਣ ਵਾਲੇ ਜਿਹੜੇ ਕੰਪਰੋਮਾਈਜ਼ ਕੀਤੇ ਜਾ ਰਹੇ ਆ, ਉਹ ਉਹੀ ਨੇ ਜਿਹੜੇ ਪਹਿਲਾਂ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਫ੍ਰੀ ਟ੍ਰੇਡ ਹੈਗਾ ਇਹਨਾਂ ਦਾ ਸਮਝੌਤਾ, ਉਹਦੇ ਵਿੱਚੋਂ ਖੇਤੀ ਖੇਤਰ ਸਾਰੇ ਦੀ ਸਾਰੀ ਖੇਤੀ ਤੇ ਸਾਰੇ ਸਾਰੇ ਜਿਹੜੇ ਸਹਾਇਕ ਧੰਦੇ ਆ ਉਹਨਾਂ ਨੂੰ ਬਾਹਰ ਰੱਖਿਆ ਜਾਵੇ। ਪਹਿਲੀ ਗੱਲ ਤਾਂ ਇਹ ਅਸੀਂ ਕਹਾਂਗੇ। ਦੂਜੀ ਗੱਲ ਜਿਹੜੀ ਅਸੀਂ ਜਿੱਤ ਦੀ ਕਰਦੇ ਹਾਂ ਕਿ ਅਸੀਂ ਇੱਕ ਬਹੁਤ ਵੱਡੀ ਜਿੱਤ, ਦੂਜੀ ਇਤਿਹਾਸਕ ਜਿੱਤ ਕਹਿੰਦੇ ਹਾਂ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਾ ਕੇ। ਨਾਲ ਦੀ ਨਾਲ ਜਿਹੜਾ ਵੀਹ ਸੌ ਤੇਰਾਂ ਦਾ ਐਕਟ ਆ, ਉਹ ਕੋ ਕਾਫੀ ਹੱਦ ਤੱਕ ਉਹਦੇ ਵਿੱਚ ਜਿਹੜੀਆਂ ਮੱਦਾਂ ਨੇ ਲੋਕਾਂ ਦੇ ਪੱਖ ਵਿੱਚ ਨੇ। ਪਰ ਹੁਣ ਲਗਾਤਾਰ ਜਿਹੜੀ ਮੋਦੀ ਸਰਕਾਰ ਆ, ਜਿੱਥੇ ਜਿੱਥੇ ਉਹਦੀਆਂ ਸਟੇਟਾਂ 'ਚ ਸਰਕਾਰਾਂ ਬਣੀਆਂ, ਉਹਦੇ ਪਰ ਕੁਤਰਨ ਲੱਗੇ ਹੋਏ ਨੇ। ਜਿਹੜਾ ਨਵਾਂ ਐਕਟ ਹੈ, ਜੇ ਜ਼ਮੀਨ ਗ੍ਰਹਿਣ ਕਰਨੀ ਹੈ ਤਾਂ ਇਵੇਂ ਜਿਵੇਂ Punjab ਸਰਕਾਰ ਤੇ ਵੀ ਦਬਾਅ ਬਣਾਉਣਗੇ ਕਿ ਤੁਸੀਂ ਵੀ ਇਹਦੇ ਤੋਂ ਮਤਲਬ ਇਹ ਮੱਦਾਂ ਨੂੰ ਵਾਪਸ ਕਰ ਦਿਓ। ਤੇ ਦੂਸਰੇ ਪਾਸੇ ਜਿਹੜੀ ਵਰਲਡ ਬੈਂਕ ਆ, ਉਹ ਦਬਾਅ ਬਣਾ ਰਹੀ ਹੈ ਕਿ ਲੈਂਡ ਬੈਂਕ ਬਣਾਓ, ਮਤਲਬ ਖਾਸ ਕਰਕੇ Punjab ਦੇ ਵਿੱਚ ਵੀ, ਦੂਸਰੀਆਂ ਸਟੇਟਾਂ ਦੇ ਵਿੱਚ ਵੀ। ਹੁਣ ਜੇ ਇਹ ਇੱਕ ਪਾਲਿਸੀ ਰੱਦ ਕਰਾ ਲਈ, ਤਿੰਨ ਕਾਲੇ ਕਾਨੂੰਨ ਰੱਦ ਕਰਾ ਲਏ, ਨਵੇਂ ਤੋਂ ਨਵਾਂ ਲੈ ਕੇ ਆ ਰਹੇ ਨੇ। ਲੈਂਡ ਬੈਂਕ ਵੀ ਤਾਂ ਹੀ ਬਣੂਗਾ ਜੇ ਮਤਲਬ ਲੋਕਾਂ ਦੀ ਜ਼ਮੀਨ ਦਾ ਉਜਾੜਾ ਕਰਕੇ, ਲੋਕਾਂ ਦਾ, ਇਕੱਲੇ ਕਿਸਾਨਾਂ ਦਾ ਨਹੀਂ, ਖਾਸ ਕਰਕੇ ਲੋਕਾਂ ਦਾ ਉਜਾੜਾ ਕਰਨਗੇ, ਫਿਰ ਲੈਂਡ ਬੈਂਕ ਬਣੂਗਾ। ਇਸ ਕਰਕੇ ਅਸੀਂ ਚੇਤਾਵਨੀ ਹੋਊਗੀ ਇਸ ਰੈਲੀ ਦੀ ਕਿ ਕੋਈ ਵੀ ਲੈਂਡ ਬੈਂਕ ਜਾਂ ਜੇ ਇਹ ਜਿਹੜਾ ਵੀਹ ਸੌ ਤੇਰਾਂ ਦਾ ਐਕਟ ਆ, ਜੇ ਉਹਦੀ ਭਾਵਨਾ ਹੀ ਇਹ ਕਹਿੰਦੇ ਆ ਕਿ ਉਹਦੇ ਨਾਲ ਛੇੜਛਾੜ ਨਹੀਂ ਕੀਤੀ ਜਾ ਸਕਦੀ, ਜੇ ਉਹਦੀ ਭਾਵਨਾ ਦੇ ਅੰਦਰ ਰਹਿ ਕੇ ਕੋਈ ਉਹਦੇ 'ਚ ਅਮੈਂਡਮੈਂਟ ਕਰਨਾ ਚਾਹੁੰਦੀ ਹੈ ਸਰਕਾਰ ਤਾਂ ਕਰ ਸਕਦੀ ਹੈ, ਵਰਨਾ ਉਹਨੂੰ ਛੇੜਛਾੜ ਉਹਦੇ ਨਾਲ ਨਹੀਂ ਕੀਤੀ ਜਾ ਸਕਦੀ। ਇਹਦੀ ਰਾਖੀ ਕਰਨ ਦਾ ਸਵਾਲ ਹੈ ਸਾਡਾ, ਇਹ ਵੀ ਕੱਲ੍ਹ ਨੂੰ ਅਸੀਂ ਸੁਨੇਹਾ ਦੇਵਾਂਗੇ ਕਿ ਇਹਦੀ ਅਸੀਂ ਰਾਖੀ ਕਰਾਂਗੇ। ਦੂਸਰੀ ਬਾਰਿਸ਼ ਦਾ ਸਵਾਲ ਹੈ, ਬਾਰਿਸ਼ ਕਾਫੀ ਜੇ ਪਈ ਹੈ ਤਾਂ ਲੋਕਲ ਪਈ ਹੈ, ਪੂਰੇ Punjab ਦੇ ਵਿੱਚ ਨਹੀਂ, ਇੱਥੇ ਜਿਹੜਾ ਇਕੱਠ ਹੋਣਾ ਪੂਰੇ Punjab ਦੇ ਵਿੱਚੋਂ ਆਉਣਾ, ਹੁਸੈਨੀ ਵਾਲਾ ਬਾਰਡਰ ਤੋਂ ਲੈ ਕੇ ਇੱਧਰ ਚੰਡੀਗੜ੍ਹ ਤੱਕ, ਇੱਧਰ ਹਰਿਆਣੇ ਤੱਕ, ਮਾਨਸਾ ਵਾਲੀ ਸਾਈਡ 'ਤੇ ਪੂਰਾ, ਮਤਲਬ Punjab ਦੇ ਕੋਨੇ ਕੋਨੇ ਤੋਂ ਇੱਥੇ ਜਨਤਾ ਨੇ ਆਉਣਾ। ਅਸੀਂ ਬੇਨਤੀ ਕਰਦੇ ਹਾਂ ਕਿ ਬੇਫਿਕਰ ਹੋ ਕੇ ਮਤਲਬ ਸਾਰੇ ਦੇ ਸਾਰੇ Samrala ਦੀ ਦਾਣਾ ਮੰਡੀ ਦੇ ਵਿੱਚ ਪਹੁੰਚੋ।